ਮੈਂ ਮੰਦਿਰ ਤੋਂ ਆ ਰਹੀ ਸੀ ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈਆਂ ਤੇ ਇੱਕ ਆਟੋ ਰੁਕੇ ਤੇ ਬਹੁਤ ਸਾਰੀਆਂ ਲੇਡੀਆਂ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ ਤੇ ਦੋ ਨਿੱਕੇ ਨਿੱਕੇ ਬੱਚੇ ਆ ਦੇਖੋ ਮੇਰੇ ਮੁਡੇ ਦੇ ਹੀ ਦਿੱਸੇ ਇੱਥੇ ਰੱਜੀ ਆਨ ਕਹਿੰਦੇ ਮੱਕਾ ਤੁਸੀਂ ਕੋਈ ਨਹੀਂ ਮਸਲੇ ਆਪਾਂ ਨੂੰ ਬੁਲਾ ਲੈਣੇ ਆ ਬੈਠ ਕੇ ਗੱਲ ਕਰਦੇ ਆ ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋਇਆ ਸਾਨੂੰ ਇਨਸਾਫ਼ ਚਾਹੀਦਾ ਸਾਨੂੰ ਇਸ ਚੀਜ਼ ਦਾ ਇਨਸਾਫ਼ ਚਾਹੀਦਾ ਬਸ ਹਾਂਜੀ ਮੈਮ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਰਾਇਲ ਸਿਟੀ ਵਿੱਚ ਰਹਿੰਦੇ ਆ ਸੀ ਜੀ ਕੀ ਮਾਮਲਾ ਕੀ ਹੋਇਆ ਜੀ ਮਾਮਲਾ ਵੀ ਜੀ ਮੇਰੇ ਪੇਕੇ ਸਾਈਡ ਦੇ ਬਰੋਲਾ ਹੈ ਤੇ ਉਹ ਲੜਕਾ ਲੜਕੀ ਦੋਨੋਂ ਬਾਲਗ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ ਕੁੜੀ ਆਪਦੇ ਘਰੇ ਚਲੀ ਗਈ ਕੁੜੀ ਵਾਲੇ ਉਹਨੂੰ ਲੈ ਕੇ ਮੁੰਡਾ ਸਾਡਾ ਟਿਕ ਗਿਆ 2 ਮਹੀਨੇ ਬਾਅਦ ਤਿੰਨ ਦੋ ਤਿੰਨ ਮਹੀਨੇ ਬਾਅਦ ਹੁਣ ਉਹ ਕੁੜੀ ਆਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੈਂ ਮੇਰੇ ਘਰ ਦੇ ਮੈਨੂੰ ਮੈਨੂੰ ਨਹੀਂ ਪਤਾ ਉਹਨੇ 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 ਬਿਆਨ ਦਿੱਤੇ ਨੇ ਵੀ ਮੈਂ ਆਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ ਮੇਰਾ ਇਹਦੇ ਨਾਲ ਵਿਆਹ ਹੋਇਆ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ ਪਰ ਅੱਜ ਇਹ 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 ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ ਮੈਂ ਮੰਦਿਰ ਤੋਂ ਆ ਰਹੀ ਸੀ ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈਆਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਆਂ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ ਮੈਂ ਗੱੜ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਦੇਖੋ ਮੇਰੇ ਮੁੰਡੇ ਦੇ ਹੀ ਸਿਰ ਤੇ ਇੱਟ ਵੱਜੀਏ ਮੇਰੇ ਸਾਰਾ ਕਰ ਦਾ ਨੁਕਸਾਨ ਹੋ ਗਿਆ ਔਰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ ਸਾਨੂੰ ਇਨਸਾਫ ਚਾਹੀਦਾ ਹੈ ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਬਸ ਕਿੰਨੇ ਕੁ ਜਣੇ ਆਏ ਸੀਗੇ 15 ਕੋਈ 15 15 ਦੇ ਕਰੀਬ ਲੇਡੀਜ਼ ਸੀ ਮੈਨੂੰ ਐਗਜ਼ੈਕਟ ਨਹੀਂ ਪਤਾ ਮੈਂ ਘਰ ਦੇ ਅੰਦਰੋਂ ਜੋ ਦੇਖਿਆ ਆਟੋ ਤੋਂ ਉਤਰੀਆਂ ਨੇ ਜੀ ਲੇਡੀਜ਼ ਹੀ ਸੀ ਕੋਈ ਹੋਰ ਨਹੀਂ ਮੈਨੂੰ ਦਿਸਿਆ ਕੋਈ ਤੋੜ-ਬੰਨ ਵੀ ਹੋਈ ਹੈ ਹਾਂ ਜੀ ਸਾਰਾ ਘਰਬਾਰ ਸ਼ੀਸ਼ੇ ਟੁੱਟੇ ਪਏ ਐ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਘਰ ਹੀ ਤੋੜ ਤਾ ਉਹਨਾਂ ਨੇ ਜੀ ਤੇ ਕੋਈ ਪੁਲਿਸ ਲੋਕਤਲਾ ਦਿੱਤੀ ਨਹੀਂ ਤੁਸੀਂ ਹਾਂਜੀ ਪੁਲਿਸ ਨੂੰ ਮੌਕੇ ਤੇ ਅਸੀਂ ਫੋਨ ਕੀਤਾ ਐ ਐਸਓ ਸਾਹਿਬ ਆਏ ਨੇ ਜੀ ਮੌਕੇ ਤੇ ਉਹਨਾਂ ਨੇ ਸਾਰਾ ਕੁਛ ਆਪ ਵੇਖਿਆ ਜੀ ਕਿਸੇ ਨੂੰ ਫੜਿਆ ਫੜੇ ਵੀ ਉਹਨਾਂ ਨੇ ਲੇਡੀਜ਼ ਬਾਹਰ ਖੜੀਆਂ ਸੀ ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਉਹਨਾਂ ਨੂੰ ਫੜਿਆ ਕਿ ਨਹੀਂ ਪਰ ਪੁਲਿਸ ਉੱਥੇ ਹੀ ਉਹ ਲੇਡੀਜ਼ ਦੇ ਕੋਲ ਹੀ ਆ ਗਈ ਸੀ ਹੁਣ ਹੁਣ ਤੱਕ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਨਗਮਾ ਮੋਂਗਾ ਹਾਂ ਜੀ ਮੈਮ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਰਾਇਲ ਸਿਟੀ ਵਿੱਚ ਰਹਿੰਦੇ ਆ ਅਸੀਂ ਜੀ ਕੀ ਮਾਮਲਾ ਕੀ ਹੋਇਆ ਹੈ ਜੀ ਮਾਮਲਾ ਵੀ ਵੀ ਮੇਰੇ ਪੇਕੇ ਸਾ이드 ਦੇ ਦਰੋਲਾ ਹੈ ਤੇ ਉਹ ਲੜਕਾ ਲੜਕੀ ਦੋਨੋਂ ਬਾਲਗ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਹੈ 2 ਮਹੀਨੇ ਪਹਿਲਾਂ ਵਿਆਹ ਕਰਾਇਆ ਸੀ ਫਿਰ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੋ ਗਿਆ ਕੁੜੀ ਆਪਦੇ ਘਰੇ ਚਲੀ ਗਈ ਕੁੜੀ ਵਾਲੇ ਉਹਨੂੰ ਲੈ ਕੇ ਮੁੰਡਾ ਸਾਡਾ ਟਿਕ ਗਿਆ 2 ਮਹੀਨੇ ਬਾਅਦ ਤਿੰਨ 2-3 ਮਹੀਨੇ ਬਾਅਦ ਹੁਣ ਉਹ ਕੁੜੀ ਆਦੇ ਆਪੇ ਮਰਜ਼ੀ ਨਾਲ ਭੱਜ ਕੇ ਘਰੋਂ ਆ ਗਈ ਤੇ ਉਹਨੇ ਡੀਐਸਪੀ ਸਾਹਿਬ ਅੱਗੇ ਬਿਆਨ ਦਿੱਤੇ ਨੇ ਕਿ ਮੈਂ ਮੇਰੇ ਘਰ ਦੇ ਮੈਨੂੰ ਮੈਨੂੰ ਨਹੀਂ ਪਤਾ ਉਹਨੇ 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 ਬਿਆਨ ਦਿੱਤੇ ਨੇ ਵੀ ਮੈਂ ਆਦੇ ਘਰੇ ਨਹੀਂ ਜਾਣਾ ਤੇ ਮੈਂ ਮੁੰਡੇ ਦੇ ਨਾਲ ਹੀ ਰਹਿਣਾ ਮੇਰਾ ਇਹਦੇ ਨਾਲ ਵਿਆਹ ਹੋਇਆ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਉਹ ਕਿੱਥੇ ਨੇ ਮੁੰਡਾ ਕੁੜੀ ਪਰ ਅੱਜ ਇਹ ਇਹ ਜਿਹੜੀਆਂ ਹੈਗੀਆਂ ਨੇ ਲੇਡੀਜ਼ ਬਹੁਤ ਸਾਰੀਆਂ ਮੈਂ ਮੰਦਿਰ ਤੋਂ ਆ ਰਹੀ ਸੀ ਮੈਂ ਹਾਲੇ ਆ ਕੇ ਅੰਦਰ ਐਂਟਰ ਹੋਈਆਂ ਤੇ ਇੱਕ ਆਟੋ ਰੁਕਿਆ ਤੇ ਬਹੁਤ ਸਾਰੀਆਂ ਲੇਡੀਆਂ ਉਤਰ ਕੇ ਸਾਡੇ ਘਰ ਦੇ ਬਾਹਰ ਇੱਟਾਂ ਮਾਰਨ ਲੱਗ ਗਈਆਂ ਮੈਂ ਕਾਰ ਵਿੱਚ ਆਪਣੇ ਬ੍ਰਦਰ ਦੇ ਨਾਲ ਹੈਗੀ ਸੀ ਤੇ ਮੇਰੇ ਦੋ ਨਿੱਕੇ ਨਿੱਕੇ ਬੱਚੇ ਆ ਦੇਖੋ ਮੇਰੇ ਮੁੰਡੇ ਦੇ ਹੀ ਸਿਰ ਤੇ ਇੱਟ ਵੱਜੀਏ ਮੇਰੇ ਸਾਰਾ ਕਰਦਾ ਨੁਕਸਾਨ ਹੋ ਗਿਆ ਉਹ ਬਹੁਤ ਜ਼ਿਆਦਾ ਗੰਦਾ ਗੰਦਾ ਬੋਲ ਵੀ ਰਹੀਆਂ ਨੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਬਸ ਕਿੰਨੇ ਬੰਦੇ ਆਏ ਸੀਗੇ ਕੋਈ 15 15 ਦੇ ਕਰੀਬ ਲੇਡੀਜ਼ ਸੀ ਮੈਨੂੰ ਐਗਜ਼ੈਕਟ ਨਹੀਂ ਪਤਾ ਮੈਂ ਘਰ ਦੇ ਅੰਦਰੋਂ ਜੋ ਦੇਖਿਆ ਆਟੋ ਤੋਂ ਉਤਰੀਆਂ ਨੇ ਜੀ ਲੇਡੀਜ਼ ਹੀ ਸੀ ਕੋਈ ਹੋਰ ਨਹੀਂ ਮੈਨੂੰ ਦਿਸਿਆ ਕੋ توڑ ਬੰਨ ਵੀ ਹੋਈ ਹੈ ਹਾਂ ਜੀ ਸਾਰਾ ਘਰ ਬਾਹਰ ਸ਼ੀਸ਼ੇ ਟੁੱਟੇ ਪਏ ਐ ਤੁਸੀਂ ਦੇਖ ਸਕਦੇ ਹੋ ਸਾਰਾ ਸਾਰਾ ਘਰ ਹੀ ਤੋੜ ਤਾ ਉਹਨਾਂ ਨੇ ਜੀ ਤੇ ਕੋ ਪੁਲਿਸ ਲੋਕ ਤਲਾਹ ਦਿੱਤੀ ਨਹੀਂ ਤੁਸੀਂ ਹਾਂਜੀ ਪੁਲਿਸ ਨੂੰ ਮੋਕੇ ਤੇ ਅਸੀਂ ਫੋਨ ਕੀਤਾ ਐ ਐਸਐਸਓ ਸਾਹਿਬ ਆਏ ਨੇ ਜੀ ਮੋਕੇ ਤੇ ਉਹਨਾਂ ਨੇ ਸਾਰਾ ਕੁਝ ਆਪ ਵੇਖਿਆ ਜੀ ਕਿਸੇ ਨੂੰ ਫੜਿਆ ਫੜਿਆ ਵੀ ਉਹਨਾਂ ਨੇ ਲੇਡੀਜ਼ ਬਾਹਰ ਖੜੀਆਂ ਸੀ ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਉਹਨਾਂ ਨੂੰ ਫੜਿਆ ਕਿ ਨਹੀਂ ਪਰ ਪੁਲਿਸ ਉੱਥੇ ਹੀ ਉਹ ਲੇਡੀਜ਼ ਦੇ ਕੋਲ ਹੀ ਆ ਗਈ ਸੀ ਹੁਣ ਹੁਣ ਤੱਕ ਕੀ ਨਾਂ ਤੁਹਾਡਾ ਮੇਰਾ ਨਾਮ ਨਗਮਾ ਹੈ ਨਗਮਾ ਮੋਂਗਾ ਕੀ ਨਾਂ ਤੁਹਾਡਾ ਨਿਗਤਾਜ ਇਹ ਮਾਮਲਾ ਕੀ ਅੰਦਰ ਹੋਇਆ ਕੋ ਲੜਾਈ ਹੋਈ ਹੈ ਆਪਾਂ ਨੂੰ ਹੀ ਨਹੀਂ ਪਤਾ ਜੀ ਅੰਦਰ ਕਿ ਜਨਾਨੀਆਂ ਗਈਆਂ ਤਾਂ ਪੁੱਛਿਆ ਉਹਨਾਂ ਨੇ ਗੇਟ ਤੇ ਸਾਡੇ ਕੋਲ ਨਹੀਂ ਅਸੀਂ ਜਾਣਾ ਜੋਲੀ ਮੰਗਦੇ ਕਰਿਆ ਸੀ ਜਾਣ ਦਿੱਤਾ ਸੀ ਕਿ ਆ ਵੀ ਸ਼ਾਇਦ ਫੰਕਸ਼ਨ ਵਗੈਰਾ ਆਉਣਾ ਹੈ ਅੰਦਰ ਜਾ ਕੇ ਕੋਈ ਝਗੜਾ ਹੋ ਗਿਆ ਜੀ ਨਹੀਂ ਆਟੋ ਦੇ ਵਿੱਚ ਲੇਡੀਆਂ ਆਈਆਂ ਤੁਸੀਂ ਪੁੱਛਿਆ ਤੇ ਉਹਨਾਂ ਨੇ ਕਿੰਨਾ ਕਰੇ ਜਾਣਾ ਕਿਵੇਂ ਜਾਣਾ ਹਾਂ ਜੀ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਜੀ ਜੋਲੀ ਮੰਗਦੇ ਕਰੇ ਜਾਣਗੇ ਅੱਛਾ ਫਿਰ ਜਾਣ ਦਿੱਤਾ ਫਿਰ ਜਾਣ ਦਿੱਤਾ ਜੀ ਕਨਫਰਮ ਨਹੀਂ ਤੁਸੀਂ ਕਰਦੇ ਹੋ ਕਿ ਆਸਤੇ ਬੁਲਾਇਆ ਕੀ ਆਸਤੇ ਨਹੀਂ ਨਹੀਂ ਇਹ ਕਈ ਵਾਰ ਫੰਕਸ਼ਨ ਵਗੈਰਾ ਹੁੰਦਾ ਲੇਡੀ ਜਾਂਦੀਆਂ ਜੀ ਅੱਛਾ ਤਾਂ ਨਹੀਂ ਤੁਸੀਂ ਪੁੱਛਦੇ ਆ ਹਾਂ ਜੀ ਹਾਂ ਜੀ ਕਿਹ ਜਿਸਰ ਰॉयਲ ਸਿਟੀ ਜੇ ਕੀ ਮਾਮਲਾ ਹੈ ਇਹ ਸਾਡੇ ਕੋਲ ਹੁਣ ਇੱਕ ਕੰਪਲੇਂਟ ਆਈ ਸੀ ਕਿ ਜਿਹੜੇ ਕੋਈ ਕੁੜੀ ਮੁੰਡੇ ਦਾ ਹੈਗਾ ਸੀ ਕਿ ਰਿਲੇਸ਼ਨ ਹੈਗਾ ਸੀ ਲੈ ਗਿਆ ਸੀ ਕੁੜੀ ਨੂੰ ਤੇ ਕੁੜੀ ਦੇ ਪਰਿਵਾਰ ਵਾਲੇ ਜਿਹੜਾ ਕਿ ਮੁੰਡੇ ਦੇ ਜਿਹੜੇ ਜੀਜੇ ਤੇ ਘਰ ਜਾ ਕੇ ਜਿਹੜਾ ਉਹਨਾਂ ਨੇ ਉਹਨਾਂ ਦੇ ਘਰ ਦਾ ਨੁਕਸਾਨ ਕੀਤਾ ਤੇ ਜਿਹੜਾ ਸੀ ਮੌਕੇ ਤੇ ਪਹੁੰਚ ਗਿਆ ਸੀ ਤੇ ਜਾ ਕੇ ਜਿਹੜੀ ਸਿਚੁਏਸ਼ਨ ਨੂੰ ਜਿਹੜਾ ਹੈਡਲ ਕੀਤਾ ਕੋਈ ਅਰੈਸਟ ਵੀ ਕੀਤਾ ਵੀ ਕੋਈ ਲੇਡੀ ਪਤਾ ਲੱਗਿਆ ਅਰੈਸਟ ਕੀਤੇ ਵੀ ਇਸ ਸੰਬੰਧੀ ਅਸੀਂ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਵੈਰੀਫਾਈ ਕਰ ਰਹੇ ਹਾਂ ਜਿਉਂ ਦੀ ਆ ਕੇ ਬਾਕੀ ਜੋ ਬੰਦਾ ਦੇਖਦੇ ਹੈ ਕਿ ਬੰਦੀ ਕਰ ਕਿੰਨੇ ਲੋਕ ਖੜੇ ਹੋਏ ਨੇ ਤਕਰੀਬਨ ਇਹਨਾਂ ਚ 8-10 ਲੇਡੀਜ਼ ਹੈਗੀਆਂ ਸੀ ਜਿਹਨਾਂ ਨੂੰ ਲੈ ਇੱਕ ਕਦੋਂ ਦੀ ਘਟਨਾ ਹੈ ਕਿੰਨੇ ਕੁ ਵੇਲੇ ਹੁੰਦੀ ਹੈ ਕਰੀਬ ਕੱਟਾ ਤੋਂ ਪਹਿਲਾਂ ਦੀ ਇਹ ਕਿੱਥੇ ਦੀ ਘਟਨਾ ਕਿੱਥੇ ਦੀ ਸਰ ਇਹ ਰਾਇਲ ਸਿਟੀ ਦੀ ਘਟਨਾ ਹੈ ਨਾ ਤੁਹਾਡਾ ਨੀਦੇਜ ਕੁਮਾਰ ਨਾਮ ਹੈ ਜੀ ਮੇਰਾ ਦੇਖੀ ਮਾਮਲਾ ਕੀ ਹੋਇਆ ਹੈ ਕਲੋਨੀ ਦੇ ਵਿੱਚ ਰਾਇਲ ਸਿਟੀ ਕਲੋਨੀ ਦੇ ਵਿੱਚ 8-10 ਜਨਨੀਆਂ ਆਈਆਂ ਸੀ ਜੀ ਤੇ ਇੱਥੇ ਕਿਸੇ ਆਪਣੇ ਜੋਲੀ ਮੋਂਗਾਈ ਦੇ ਘਰ ਤੇ ਉਹਨਾਂ ਨੇ ਅਟੈਕ ਕੀਤਾ ਸ਼ੀਸ਼ੇ ਵਗੈਰਾ ਤੋੜਿਆ ਤੇ ਉਦੋਂ ਅਸੀਂ ਸਾਰੇ ਜਣੇ ਲਾ ਕੇ ਖੜੇ ਸੀਗੇ ਤਿੰਨ ਚਾਰ ਜਣੇ ਆਏ ਉਰੇ ਦੇਖਿਆ ਉਹਨਾਂ ਨੂੰ ਤੇ ਦੋ ਕਿਹਾ ਉਹ ਗੱਲਬਾਤ ਕਰਨ ਲੱਗੇ ਵੀ ਸਾਡਾ ਐਸ ਐਸ ਦਾ ਮਸਲਾ ਹੈ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਕੋਈ ਨਹੀਂ ਮਸਲੇ ਆਪਾਂ ਨੂੰ ਬੁਲਾ ਲੈਂਦੇ ਆ ਬੈਠ ਕੇ ਗੱਲ ਕਰਦੇ ਆ ਸ਼ੀਸ਼ੇ ਤੋੜਨ ਨਾਲ ਤਾਂ ਕੁਝ ਨਹੀਂ ਹੋ ਜਾਂਦਾ ਤੇ ਕਾਫੀ ਤਕਰੀਬਨ ਨੁਕਸਾਨ ਕੀਤਾ ਹੈ ਭਾਬੀ ਜੀ ਘਰੇ ਇਕੱਲੇ ਹੈਗੇ ਸੀ ਬੱਚੇ ਸੀ ਛੋਟੇ ਬੱਚਾ ਤਾਂ ਹੋ ਗਈ ਹੈ ਬਾਕੀ ਨੁਕਸਾਨ ਕਰਦਾ ਕਾਫੀ ਕੀਤਾ ਉਹਨਾਂ ਨੇ ਅੱਛਾ ਤੋੜ ਬੰਨ ਵੀ ਹੋਈ ਸੀ ਤੋੜ ਬੰਨ ਸੀ ਸਾਰੇ ਥੋੜੇ ਜਿਹਾ ਜੀ ਬਾੜ ਜੀ ਕੀ ਗੋងਗੇ ਸਰ ਦੇਖੋ ਜੀ ਇਸ ਤਰ੍ਹਾਂ ਤਾਂ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਕਲੋਨੀ ਦੇ ਵਿੱਚ ਆ ਕੇ ਇਹ ਤਾਂ ਗੁੰਡਾਗਰਦੀ ਦਾ ਕੰਮ ਹੀ ਹੋ ਗਿਆ ਸਾਰਾ ਠੀਕ ਹੈ ਕੋਈ ਗੱਲ ਬੰਨ ਹੋਈ ਹੈ ਤੇ ਬੈਠ ਕੇ ਗੱਲ ਹੋ ਸਕਦੀ ਹੈ ਪਰ ਨੁਕਸਾਨ ਕਾਫੀ ਕਰਕੇ ਗਿਆ ਜੀ ਹਾਂ ਬਾਕੀ ਪੁਲਿਸ ਨੂੰ ਫੋਨ ਕੀਤਾ ਸੀਗਾ ਪੁਲਿਸ ਦੋ ਤਿੰਨ ਮਿੰਟ ਦੇ ਵਿੱਚ ਹੀ ਆ ਗਈ ਸੀ ਜੀ ਆਪ ਆਪਣੀ ਕਾਰ ਵੀ ਕਾ ਦੇ ਨੇ ਫੜ ਕੇ ਵੀ ਲੈ ਗਿਆ ਕਿਸੇ ਨੂੰ ਹਾਂ ਬੈਗ ਜੀਪ ਸੀ ਬਿਠਾ ਕੇ ਲੈ ਗਿਆ ਕਾ ਵੀ ਕਰਦੇ ਫੇ ਆਪਣੀ ਆ ਕਿੰਨਾਂ ਨੂੰ ਲੈ ਗਏ ਸੀ ਬਿਠਾ ਕੇ ਲੇਡੀ ਸੀ ਸਾਰੀਆਂ ਹੀ ਲੈ ਗਏ ਤੁਹਾਨੂੰ ਅਸਾ ਜਿਹੜੇ ਉਹ ਆਈਆਂ ਸੀ ਉਹ ਆਈਆਂ ਸੀ ਸਾਰੀਆਂ ਲੈ ਗਏ ਕਿੰਨੇ ਕੁ ਲੇਡੀਜ਼ ਆਈਆਂ ਸੀ ਹੈਗੀਆਂ ਸੀ 10 ਜਣੀਆਂ ਜੀ ਕੋਈ ਬੰਦੇ ਬੰਦੇ ਵੀ ਸੀ ਨਾਲ ਸਾਰੀਆਂ ਅਣਪਛਾਤੀਆਂ ਨੇ ਆਪਾਂ ਦਾ ਕੋਈ ਜਾਣਦਾ ਵੀ ਨਹੀਂ ਸੀ ਉਹਨਾਂ ਨੂੰ ਕੋਈ ਪਤਾ ਹੈ ਇਹ ਮਾਮਲਾ ਕੀ ਮਾਮਲਾ ਕੀ ਹੈਗਾ ਨਹੀਂ ਜੀ ਮਾਮਲੇ ਬਾਰੇ ਨਹੀਂ ਪਤਾ ਸਿੱਧਾ ਫੇਰ ਤਾਂ ਆਏ ਸੀਗੇ ਤੇ ਇਕੱਠੇ ਹੋਏ ਤਾਂ ਪਤਾ ਲੱਗਾ ਕੀ ਨਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਰੋਕਦੇ ਸੀ ਤਿੰਨ ਚਾਰ ਜਣੇ ਹੈਗੇ ਸੀ ਰੋਕਿਆ ਬਸ ਫੇਰ ਉਹਨਾਂ ਨੂੰ ਕੀ ਨਾ ਤੁਹਾਡਾ ਜੀ ਮੇਰਾ ਨਾਮ ਨੀ ਦਾ ਜੀ ਕੁਮਾਰ ਹੈ